ਜੈ ਸਾਈਂ ਲਾਡੀ ਸ਼ਾਹ ਜੀ, ਜੈ ਬਾਬਾ ਮੁਰਾਦ ਸ਼ਾਹ ਜੀ, ਦਰਬਾਰ ਨਕੋਦਰ। ਇੱਕ ਵਾਰ ਦੀ ਗੱਲ ਹੈ ਕਿ ਇੱਕ ਸੇਵਾਦਾਰ ਜੋ ਕਿ ਸਾਈਂ ਲਾਡੀ ਸ਼ਾਹ ਜੀ ਦੇ ਦਰਬਾਰ ਤੇ ਸੇਵਾ ਕਰਿਆ ਕਰਦਾ ਸੀ ਤੇ ਬਹੁਤ ਲੰਮੇ ਸਮੇਂ ਤੋਂ ਸੇਵਾ ਕਰਿਆ ਕਰਦਾ ਸੀ, ਤੇ ਉਸ ਨੂੰ ਦਰਬਾਰ ਤੇ ਆਉਂਦਿਆਂ ਬਹੁਤ ਹੀ ਸਾਲ ਹੋ ਗਏ ਤੇ ਸਾਈਂ ਜੀ ਦੇ ਨਾਲ ਉਸ ਦਾ ਬਹੁਤ ਹੀ ਪਿਆਰ ਸੀ। ਇੱਕ ਵਾਰ ਸਾਈਂ ਲਾਡੀ ਸ਼ਾਹ ਜੀ ਦਰਬਾਰ ਦੇ ਵਿੱਚ ਬੈਠੇ ਨੇ ਤੇ ਇੱਕ ਉੱਥੇ ਬੰਦਾ ਆਂਦਾ ਜੋ ਦਰਬਾਰ ਦੇ ਵਿੱਚ ਸਜਦਾ ਕਰਦਾ, ਸਲਾਮ ਕਰਦਾ ਤੇ ਸਾਈਂ ਲਾਡੀ ਸ਼ਾਹ ਜੀ ਨੂੰ ਆ ਕੇ ਮੱਥਾ ਟੇਕਦਾ ਤੇ ਸਾਈਂ ਲਾਡੀ ਸ਼ਾਹ ਜੀ ਦੇ ਹੁਣਾਂ ਦੇ ਕੋਲ ਬੈਠ ਜਾਂਦਾ ਤੇ ਸਾਈਂ ਲਾਡੀ ਸ਼ਾਹ ਜੀ ਹੁਣਾਂ ਨਾਲ ਗੱਲਾਂ ਬਾਤਾਂ ਕਰਦਾ। ਜਦੋਂ ਉਹ ਬੰਦਾ ਤੁਰਨ ਲੱਗਦਾ ਤੇ ਸਾਈਂ ਲਾਡੀ ਸ਼ਾਹ ਜੀ ਉਸ ਨੂੰ ਪ੍ਰਸ਼ਾਦ ਦੇ ਵਿੱਚ ਇੱਕ ਮੁੰਦੀ ਦਿੰਦੇ ਨੇ। ਇਹ ਸਭ ਉਹ ਸੇਵਾਦਾਰ ਜੋ ਲੰਮੇ ਸਮੇਂ ਤੋਂ ਆ ਰਿਹਾ ਸੀ, ਉਹ ਦੇਖ ਰਿਹਾ ਸੀ। ਸਾਈਂ ਲਾਡੀ ਸ਼ਾਹ ਜੀ ਉਸ ਨੂੰ ਮੁੰਦੀ ਦਿੰਦੇ ਨੇ ਤੇ ਉਹ ਬੰਦਾ ਪ੍ਰਸ਼ਾਦ ਲੈ ਕੇ ਸਾਈਂ ਜੀ ਨੂੰ ਮੱਥਾ ਟੇਕ ਕੇ ਚਲਿਆ ਜਾਂਦਾ। ਜੋ ਸੇਵਾਦਾਰ ਲੰਮੇ ਸਮੇਂ ਤੋਂ ਸਾਈਂ ਲਾਡੀ ਸ਼ਾਹ ਜੀ ਦੇ ਦਰਬਾਰ ਤੇ ਆਇਆ ਕਰਦਾ ਸੀ, ਉਹ ਸੇਵਾਦਾਰ ਆਪਣੀ ਸੇਵਾ ਕਰਕੇ ਤੇ ਵਿਹਲਾ ਹੋ ਕੇ ਆਪਣੇ ਘਰੇ ਚਲਿਆ ਜਾਂਦਾ ਤੇ ਘਰੇ ਜਾ ਕੇ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਮੈਂ ਮੁੜ ਕੇ ਦਰਬਾਰ ਤੇ ਨਹੀਂ ਜਾਣਾ ਤੇ ਸਾਈਂ ਲਾਡੀ ਸ਼ਾਹ ਨਾਲ ਮੈਂ ਗੁੱਸੇ ਆ। ਤੇ ਉਸਦੀ ਘਰਵਾਲੀ ਪੁੱਛਦੀ ਕਿ ਕੀ ਗੱਲ ਹੋਈ, ਤੁਹਾਡਾ ਇੰਨਾ ਸਾਈਂ ਜੀ ਨਾਲ ਪਿਆਰ ਆ ਤੇ ਤੁਸੀਂ ਕਿਉਂ ਕਹਿ ਰਹੇ ਹੋ ਇਹ ਗੱਲ? ਤੇ ਉਹ ਕਹਿੰਦਾ ਕਿ ਮੈਂ ਇੰਨੇ ਲੰਮੇ ਸਮੇਂ ਤੋਂ ਜਾ ਰਿਹਾ ਹਾਂ ਤੇ ਸਾਈਂ ਲਾਡੀ ਸ਼ਾਹ ਜੀ ਹੁਣੀ ਮੇਰੇ ਵੱਲ ਦੇਖਿਆ ਵੀ ਨਹੀਂ, ਤੇ ਇੱਕ ਬੰਦਾ ਜੋ ਕਿ ਥੋੜ੍ਹੇ ਟਾਈਮ ਤੋਂ ਆ ਰਿਹਾ, ਉਹ ਜਦੋਂ ਮੱਥਾ ਟੇਕਿਆ ਉਸਨੇ ਤਾਂ ਸਾਈਂ ਲਾਡੀ ਸ਼ਾਹ ਜੀ ਨੇ ਉਸ ਨੂੰ ਪ੍ਰਸ਼ਾਦ ਦੇ ਵਿੱਚ ਮੁੰਦੀ ਦਿੱਤੀ। ਤੇ ਉਸਦੀ ਘਰ ਵਾਲੀ ਕਹਿੰਦੀ ਕਿ ਕੋਈ ਗੱਲ ਨਹੀਂ, ਸਾਈਂ ਜੀ ਵੀ ਆਪਣੇ ਹੀ ਨੇ, ਤੁਸੀਂ ਜਾ ਕੇ ਸਾਈਂ ਜੀ ਨਾਲ ਗੱਲ ਕਰ ਲਿਓ ਇੱਕ ਵਾਰ। ਤਾਂ ਉਹ ਕਹਿੰਦਾ ਨਹੀਂ, ਮੈਂ ਗੁੱਸੇ ਆ ਵੀ ਮੈਂ ਨਹੀਂ ਜਾਣਾ ਉੱਥੇ। ਚਲੋ ਵਿੱਚ ਦਿਨ ਪਏ, ਹਫ਼ਤਾ ਬੀਤਿਆ ਤੇ ਉਹ ਬੰਦਾ ਦੁਬਾਰਾ ਦਰਬਾਰ ਤੇ ਗਿਆ ਤੇ ਦਰਬਾਰ ਦੇ ਵਿੱਚ ਸਜਦਾ ਕੀਤਾ, ਸਲਾਮ ਕੀਤੀ, ਮੱਥਾ ਟੇਕਿਆ ਤੇ ਸਾਈਂ ਲਾਡੀ ਸ਼ਾਹ ਜੀ ਨੂੰ ਜਦੋਂ ਮੱਥਾ ਟੇਕ ਕੇ ਬੈਠਣ ਲੱਗਾ ਸਾਈਂ ਜੀ ਦੇ ਕੋਲ, ਤਾਂ ਸਾਈਂ ਜੀ ਉਸ ਨੂੰ ਕਹਿੰਦੇ, ਹਾਂ ਬਈ, ਕਿਹੜੇ ਹੱਥ 'ਚ ਤੇਰੇ ਮੁੰਦੀ ਪਾਉਣੀ ਆ, ਦੱਸ।
ਤੇ ਉਹ ਬੰਦਾ ਹੈਰਾਨ ਹੋ ਗਿਆ ਤੇ ਸਾਈਂ ਜੀ ਦੇ ਅੱਗੇ ਹੱਥ ਜੋੜ ਕੇ ਬੈਠ ਗਿਆ। ਕਹਿਣ ਲੱਗਾ, ਤੇ ਸਾਈਂ ਜੀ, ਮੈਂ ਤਾਂ ਇਹ ਗੱਲ ਚੇਤੇ ਵੀ ਨਹੀਂ ਰੱਖੀ ਮੁੜ ਕੇ, ਮੈਨੂੰ ਮਾਫ ਕਰ ਦਿਓ। ਜੋ ਤੁਸੀਂ ਮੁੰਦੀ ਵਾਲੀ ਗੱਲ ਜਾਣ ਸਕਦੇ ਹੋ ਤਾਂ ਮੇਰੇ ਬਾਰੇ ਕੀ ਨਹੀਂ ਜਾਣ ਸਕਦੇ। ਸਾਈਂ ਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਮੁੰਦੀਆਂ ਦੀ ਲੋੜ ਨਹੀਂ। ਤੇ ਕਹਿਣ ਲੱਗਾ, ਸਾਈਂ ਜੀ, ਤੁਸੀਂ ਸਭ ਕੁਝ ਜਾਣਦੇ ਹੋ। ਤੇ ਸਾਈਂ ਲਾਡੀ ਸ਼ਾਹ ਜੀ ਹੁਣੀ ਕਿਹਾ ਕਿ ਅਸੀਂ ਜੋ ਵੀ ਇੱਥੇ ਆਉਂਦਾ ਸਭ ਦੀਆਂ ਜਾਣਦੇ ਹਾਂ, ਜਿਸ ਨੂੰ ਜੋ ਵੀ ਚਾਹੀਦਾ ਅਸੀਂ ਟਾਈਮ ਦੇ ਨਾਲ ਦਿੰਦੇ ਹਾਂ ਤੇ ਟਾਈਮ ਆਉਣ ਤੇ ਦਿੰਦੇ ਹਾਂ। ਤੇ ਉਹ ਬੰਦੇ ਦਾ ਇਰਾਦਾ ਹੋਰ ਵੀ ਪੱਕਾ ਹੋ ਗਿਆ ਤੇ ਸਾਈਂ ਜੀ ਦਾ ਦਿਲ ਤੋਂ ਗੁਲਾਮ ਬਣ ਗਿਆ। ਇਸ ਕਰਕੇ ਸਾਨੂੰ ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਨੂੰ ਦਰਬਾਰ ਤੇ ਜਾਂਦਿਆਂ ਇੰਨਾ ਟਾਈਮ ਹੋ ਗਿਆ, ਸਾਨੂੰ ਚਿਰਾਗ ਕਰਦਿਆਂ ਇੰਨਾ ਟਾਈਮ ਹੋ ਗਿਆ ਕਿ ਸਾਨੂੰ ਦਿੱਤਾ ਨਹੀਂ, ਇੰਨੇ ਸਾਲ ਹੋ ਗਏ ਕਦੀ ਦਿੱਤਾ ਨਹੀਂ। ਕਿਉਂਕਿ ਪੀਰ ਫਕੀਰ ਟਾਈਮ ਆਉਣ ਤੇ ਸਭ ਕੁਝ ਦੇ ਦਿੰਦੇ ਨੇ। ਇਸ ਕਰਕੇ ਸਾਨੂੰ ਕਦੀ ਵੀ ਇਹ ਨਹੀਂ ਸੋਚਣਾ ਚਾਹੀਦਾ ਸਾਨੂੰ ਇੰਨੇ ਸਾਲ ਹੋ ਗਏ ਜਾਂ ਇੰਨਾ ਟਾਈਮ ਹੋ ਗਿਆ ਜਾਂ ਸਾਡੇ ਤੇ ਮਿਹਰਬਾਨੀ ਨਹੀਂ ਹੁੰਦੀ, ਸਾਡੇ ਤੋਂ ਥੋੜ੍ਹੇ ਟਾਈਮ ਵਾਲੇ ਤੇ ਹੋ ਰਹੀ ਹੈ, ਕਿਉਂਕਿ ਟਾਈਮ ਆਉਣ ਤੇ ਸਭ ਨੂੰ ਮਿਲਦਾ। ਜੈ ਸਾਈਂ ਲਾਡੀ ਸ਼ਾਹ ਜੀ, ਜੈ ਬਾਬਾ ਮਹਾਰਾਜ ਸ਼ਾਹ ਜੀ।